ਮਿਹਨਤ ਕਰੂ, ਖੇਤ ਨਹੀਂ ਕਦੇ ਵੀ ਕਹਿੰਦਾ ਮੈਂ ਤੈਨੂੰ ਕੁਛ ਦੇਣਾ ਨਹੀਂ, ਕਿਸਾਨ ਨੂੰ ਲੈਣਾ ਨਹੀਂ ਆਉਂਦਾ ਜੀ। ਠੀਕ ਹੈ, ਹੁਣ ਤੁਸੀਂ ਇਹ ਵੇਖੋ, ਅਸੀਂ ਬਾਗ ਦੇ ਵਿੱਚ ਲਸਣ ਦੀ ਕਾਸ਼ਤ ਕਰ ਰਹੇ ਹਾਂ, ਜੋ ਅਮਰੂਦਾਂ ਦਾ ਬਾਗ ਲੱਗਿਆ ਆ, ਪਰ ਅਸੀਂ ਲਾਈ ਉਹ ਅਸੀਂ ਚਾਰ ਕਨਾਲ ਲਾਈ ਆ। ਸਾਡੀ ਚਾਰ ਲੱਖ ਦੀ ਵੀ ਹੋ ਸਕਦੀ, ਪੰਜ ਦੀ ਵੀ ਹੋ ਸਕਦੀ, ਉਹ ਸਾਡੇ ਤੇ ਡਿਪੈਂਡ ਕਰਦਾ ਜੀ। ਖੁਦ ਤੈਅ ਕਰਨਾ ਵੀ ਆਪਾਂ ਫਸਲ ਤੋਂ ਲੈਣਾ ਕੀ ਹੈ। ਠੀਕ ਹੈ ਜੀ, ਫਸਲ ਨੇ ਆਪਾਂ ਨੂੰ ਦੇਣਾ, ਪਰ ਆਪਾਂ ਤੈਅ ਖੁਦ ਕਰਨਾ ਵੀ ਆਪਾਂ ਇਹ ਤੋਂ ਕੀ ਲੈਣਾ। ਪਹਿਲਾਂ ਛੋਟੇ ਲੈਵਲ ਤੇ ਖੇਤੀ ਕਰਦੇ ਸੀ, ਕੋਈ ਪੰਜ ਮਰਲੇ, ਸੱਤ ਮਰਲੇ, ਫਿਰ ਅਸੀਂ ਕਨਾਲ ਤੱਕ ਕਰਨ ਲੱਗੇ। ਫਿਰ ਹੁਣ ਇਸ ਵਾਰ ਅਸੀਂ ਕਿੱਲੇ ਦੇ ਕਰੀਬ ਇਸ ਦੇਸੀ ਲਾਲ ਲਸਣ ਦੀ ਖੇਤੀ ਕੀਤੀ ਹੋਈ ਹੈ। ਜੇ ਆਪਾਂ ਇੱਕ ਸਾਲ ਲਾ ਕੇ ਦੂਜੇ ਸਾਲ ਛੱਡ ਦਾਂਗੇ, ਫਿਰ ਇਹ ਖੇਤੀ ਨਹੀਂ ਮੰਨ ਲਓ ਵੀ ਕੁਛ ਦੇ ਕੇ ਨਹੀਂ ਜਾਂਦੀ, ਕਿਉਂਕਿ ਕਿਸੇ ਵਾਰ ਮੰਦਾ ਆ ਜਾਂਦਾ ਹੈ, ਕਿਸੇ ਵਾਰ ਇਸ ਵਿੱਚ ਤੇਜ਼ੀ ਵੀ ਆ ਜਾਂਦੀ। ਹੁਣ ਤੁਸੀਂ ਇਸ ਵਾਰ ਦੇਖੋ ਵੀ ਇਹ ਲਸਣ ਬਹੁਤ ਕੁਛ ਦੇ ਕੇ ਜਾਊਗੀ ਕਿਸਾਨ ਵੀਰਾਂ ਨੂੰ। ਅਤੇ ਬਟ ਮੈਂ ਇਹ ਵੀ ਕਹਿਣਾ ਚਾਹੁੰਦਾ, ਕਿਸਾਨ ਵੀਰ ਮੰਨ ਲਓ ਜੋ ਇਸ ਖੇਤੀ ਨਾਲ ਰਿਲੇਟਿਵ ਹੈ ਵੀ ਉਹ ਖੁਦ ਇਹਦੀ ਮਾਰਕੀਟਿੰਗ ਕਰਨ, ਖੁਦ ਘਰੋਂ ਬਾਹਰ ਨਿਕਲਣ। ਠੀਕ ਹੈ, ਜਦੋਂ ਆਪਾਂ ਵਪਾਰੀ 'ਤੇ ਛੱਡ ਦਿੰਦੇ ਹਾਂ, ਵਪਾਰੀ ਆਪਣੇ ਤੋਂ ਹਾਫ ਰੇਟ 'ਤੇ, ਅੱਧੇ ਰੇਟ 'ਤੇ ਲੈ ਕੇ ਅਤੇ ਉਹੀ ਉਹਨੂੰ ਥੋੜ੍ਹਾ ਬਹੁਤਾ ਸੁਧਾਰ ਕਰਕੇ ਅਤੇ ਉਹਨੂੰ ਦੁੱਗਣੇ ਰੇਟ 'ਤੇ ਆਪਣੇ ਤੋਂ ਲੈ ਕੇ ਵੇਚ ਰਿਹਾ ਹੈ। ਠੀਕ ਹੈ, ਅਤੇ ਵੀ ਮੇਰੀ ਰਿਕੁਐਸਟ ਇਹੀ ਹੈ ਕਿ ਇਹ ਖੁਦ ਆਪ ਵੇਚੇ ਕਿਸਾਨ ਅਤੇ ਥੋੜ੍ਹਾ ਜਿਹਾ ਬਾਹਰ ਨਿਕਲੇ, ਜਾਗਰੂਕਤ ਹੋਵੇ। ਠੀਕ ਹੈ ਜੀ, ਅਤੇ ਹੋਰ ਐਂ ਆ ਜੀ, ਸਾਡਾ ਮੰਨ ਲਓ ਵੀ ਬਣਿਆ ਹੋਇਆ ਸਰਕਲ, ਅਸੀਂ ਘਰੇ ਵੀ ਕਰਦੇ ਹਾਂ। ਠੀਕ ਹੈ, ਅਤੇ ਸਾਡੇ ਮੰਨ ਲਓ ਮਾਰਕੀਟਿੰਗ ਬਣੀ ਹੋਈ ਹੈ, ਕੋਈ ਫੋਨ ਕਾਲ 'ਤੇ ਆ ਕੇ ਘਰੋਂ ਲੈ ਜਾਂਦਾ ਹੈ। ਵੈ ਵੈਸੇ ਅਸੀਂ ਮੇਲਿਆਂ 'ਚ ਵੀ ਕੋਸ਼ਿਸ਼ ਕਰਦੇ ਹਾਂ ਵੱਧ ਤੋਂ ਵੱਧ ਮੇਲਿਆਂ 'ਚ ਜਾਈਏ, ਠੀਕ ਹੈ, ਅਤੇ ਲੋਕਾਂ ਨੂੰ ਜਾਗਰੂਕ ਕਰੀਏ ਵੀ ਲੋ ਖੇਤੀ ਕੋਈ ਵੀ ਨਹੀਂ ਮਾੜੀ, ਖੇਤੀ ਨੂੰ ਕਰਨ ਦਾ ਢੰਗ ਬਦਲਣਾ ਪੈਣਾ ਜੀ ਆਪਾਂ ਨੂੰ ਬਸ। ਆਪਣੀ ਬਾਈ ਜੀ ਅਕਤੂਬਰ ਦੇ ਫਸਟ ਵੀਕ ਤੋਂ ਸਟਾਰਟ ਹੋ ਜਾਂਦੀ ਹੈ, ਬਟ ਅਤੇ ਉਹ ਅਕਤੂਬਰ ਦੇ ਅਕਤੂਬਰ ਵਿੱਚ ਆਪਾਂ ਕਦੋਂ ਵੀ ਲਾ ਸਕਦੇ ਹਾਂ। ਅਤੇ ਇਹਨੂੰ ਲਾਉਣ ਦਾ ਇਹ ਢੰਗ ਹੈ ਬਾਈ, ਆਪਾਂ ਮੰਨ ਲਓ ਝੋਨਾ ਵੱਢ ਕੇ ਨਹੀਂ ਲਾ ਸਕਦੇ ਜਾਂ ਕੁਛ ਹੋਰ ਵਾਹਣ ਦੇ ਵਿੱਚ ਆਪਾਂ ਫਸਲ ਚੱਕ ਕੇ ਨਾਲ ਦੀ ਨਾਲ ਲਾ ਦਈਏ। ਕਮ ਸੇ ਕਮ ਇੱਕ ਮਹੀਨਾ ਇਹਦਾ ਵਾਹਣ ਜੋ ਵੀ ਖੁੱਲ੍ਹਾ ਮੰਨ ਲਓ ਵੀ ਵਾਹਿਆ ਹੋਇਆ ਹੋਇਆ ਚਾਹੀਦਾ, ਵੀ ਉਹਦੇ ਵਿੱਚ ਜਦੋਂ ਜੋ ਧੁੱਪ ਵਗੈਰਾ ਅਤੇ ਉਹਦੇ 'ਚ ਮੰਨ ਲਓ ਹੋਰ ਤੱਤ ਪੈਦਾ ਹੋਣ, ਅਤੇ ਫਿਰ ਇਹ ਦਿੱਕ ਮਾਤਰਾ ਵਿੱਚ ਵਧੀਆ ਵੀ ਆਪਦਾ ਫੁੱਲ ਵਧੀਆ ਗੰਢੀ ਬਣ ਜਾਂਦੀ ਹੈ ਅਤੇ ਕੋਈ ਵੀ ਦਿੱਕਤ ਨਹੀਂ ਆਉਂਦੀ ਕਿਸਾਨ ਨੂੰ। ਕਿ ਮੰਨ ਲਓ ਅਕਤੂਬਰ 'ਚ ਲਾ ਕੇ ਅਪ੍ਰੈਲ 'ਚ ਇਹਦੀ ਪਟਾਈ ਹੋ ਜਾਂਦੀ ਹੈ। ਹਾਂਜੀ, ਕਣਕ ਤੋਂ ਪਹਿਲਾਂ ਹੀ ਹੋ ਜਾਂਦੀ, ਪੰਦਰਾਂ ਦਸ ਪੰਦਰਾਂ ਦਿਨ, ਉਹ ਕਿਸਾਨ 'ਤੇ ਡਿਪੈਂਡ ਕਰਦਾ ਹੈ। ਕਿੱਲੇ ਦੀ ਲਸਣ ਲਾਉਣੇ ਆ ਤੇ ਉਹਦੇ ਵਿੱਚ ਦੋ ਕਿੱਲੇ ਦੀ ਪਰਾਲੀ ਅਸੀਂ ਉਹਦੇ ਵਿੱਚ ਹੀ ਵੇਸਟ ਕਰਦੇ ਹਾਂ, ਉਹਨੂੰ ਅੱਗ ਵੀ ਨਹੀਂ ਲਾਉਂਦੇ। ਇਹਦੀ ਢੱਕ ਕੇ ਇਹਨੂੰ ਪੂਰੀ ਪ੍ਰੋਪਰ ਅਤੇ ਇਹਨੂੰ ਮੰਨ ਲਓ ਵੀ ਲਾਉਣੇ ਆ ਅਤੇ ਉੱਤੇ ਇਹਦੇ ਪਰਾਲੀ ਪਾਉਣੇ ਆ, ਅਤੇ ਸਾਡੀ ਦੋ ਕਿੱਲੇ ਦੀ ਪਰਾਲੀ ਇੱਕ ਕਿੱਲੇ ਉੱਤੇ ਹੀ ਪੈ ਜਾਂਦੀ ਹੈ। ਇਹ ਤਾਂ ਨਹੀਂ ਕਦੇ ਵੀ ਕਹਿੰਦਾ ਮੈਂ ਤੈਨੂੰ ਕੁਛ ਦੇਣਾ ਨਹੀਂ, ਕਿਸਾਨ ਨੂੰ ਲੈਣਾ ਨਹੀਂ ਆਉਂਦਾ ਜੀ। ਠੀਕ ਹੈ, ਹੁਣ ਤੁਸੀਂ ਇਹ ਵੇਖੋ, ਅਸੀਂ ਬਾਗ ਦੇ ਵਿੱਚ ਲਸਣ ਦੀ ਕਾਸ਼ਤ ਕਰ ਰਹੇ ਹਾਂ, ਜੋ ਅਮਰੂਦਾਂ ਦਾ ਬਾਗ ਲੱਗਿਆ ਆ, ਉਹ ਬਾਗ ਉੱਪਰ ਆ, ਲਸਣ ਥੱਲੇ ਆ। ਛੇ ਮਹੀਨੇ ਅਸੀਂ ਬਾਗ ਨੂੰ ਵਿਹਲਾ ਰੱਖਦੇ ਹਾਂ, ਵਾਹ ਕੇ ਪੂਰਾ ਉਪਜਾਊ ਹੋ ਜਾਂਦਾ ਹੈ। ਫਿਰ ਉਹ ਸਿਆਲੋ ਸਿਆਲ ਮੰਨ ਲਓ ਸਰਦੀਆਂ ਦੇ ਵਿੱਚ ਅਸੀਂ ਉੱਥੇ ਲਸਣ ਦੀ ਖੇਤੀ ਕਰ ਲੈਂਦੇ ਹਾਂ। ਜਾਂ ਨਿੱਕੀ ਗੰਢੀ ਵਿੱਚੋਂ ਮੰਨ ਲਓ ਵੀ ਪੂਰੀ ਮੋਟੀ ਗੰਢੀ ਵੀ ਕਿਸਾਨ ਨੂੰ ਮਿਲੇ, ਠੀਕ ਹੈ, ਅਤੇ ਕਿਉਂਕਿ ਰੇਟ ਕਿਸਾਨ ਭਰਦਾ ਜੀ, ਅਤੇ ਫਿਰ ਉਹਨੂੰ ਚੰਗੀ ਚੀਜ਼ ਮਿਲੇ ਅਤੇ ਉਹਨੂੰ ਚੰਗੀ ਉਪਜ ਹੋਵੇ ਤਾਂ ਫੇਰ ਹੀ ਕਿਸਾਨ ਸਾਡੇ ਨਾਲ ਅੱਗੇ ਤੋਂ ਜੁੜੂਗਾ। ਮੈਂ ਇੱਕ ਮਰਲੇ ਤੋਂ ਸਟਾਰਟ ਕੀਤੀ ਸੀਗੀ, ਮੇਰੇ ਕੋਲ ਘਰ ਦਾ ਬੀਜ ਪੁਰਾਣਾ ਬਜ਼ੁਰਗਾਂ ਦਾ ਬੀਜ ਸੀਗਾ, ਠੀਕ ਹੈ, ਅਤੇ ਫਾਦਰ ਸਾਹਿਬ ਲਾਉਂਦੇ ਸੀ, ਮਰਲੇ ਤੋਂ ਸਟਾਰਟ ਕੀਤੀ। ਇਸ ਵਾਰ ਮੰਨ ਲਓ ਪਿਛਲੇ ਸਾਲ ਕਨਾਲ ਡੇਢ ਕਨਾਲ, ਇਸ ਵਾਰ ਮੈਂ ਕਿੱਲੇ ਦਾ ਵੀ ਪ੍ਰੋਡਕਟ ਬਣਾ ਰਿਹਾ, ਹੋ ਸਕਦਾ ਅਗਲੇ ਸਾਲ ਦੋ ਕਿੱਲੇ ਵੀ ਕਰਦਾ। ਕਿਸਾਨ ਤੋਂ ਸਿੱਧਾ ਤੁਹਾਡੇ ਘਰ ਤੱਕ ਵੀ ਤੁਹਾਨੂੰ ਵਧੀਆ ਚੀਜ਼ ਮਿਲੂਗੀ। ਮੈਂ ਤਾਂ ਬਟ ਜਦੋਂ ਮੰਨ ਲਓ ਵੀ ਲਸਣ ਦੇ ਵਿੱਚ ਵੜ ਗਏ, ਫਿਰ ਉਸ ਬੰਦੇ ਨੂੰ ਉਦੋਂ ਹੀ ਪਤਾ ਲੱਗਦਾ ਵੀ ਇਹਦੇ ਵਿੱਚ ਕੀ ਹੈ ਤੇ ਕੀ ਨਹੀਂ ਹੈ। ਠੀਕ ਹੈ, ਦੇਖਣਾ ਇਹਨੂੰ ਲੱਗਦਾ ਯਾਰ ਵੀ ਇਹ ਕਰੀ ਜਾਂਦਾ, ਭਕਾਈ ਕਰੀ ਜਾਂਦਾ, ਲੋਕਾਂ ਨੂੰ ਵੱਧ ਕਰੀ ਜਾਂਦਾ, ਇਹ ਆਏ ਆ ਜੋ ਕੁਛ ਵੀ ਕਹਿਣਗੇ, ਲੋਕ ਤਾਂ ਬੜਾ ਕੁਛ ਕਹਿੰਦੇ ਆ। ਠੀਕ ਹੈ, ਆਪਾਂ ਨੂੰ ਆਪਦੇ ਬਾਰੇ ਸੋਚਣਾ ਪੈਣਾ ਜੀ। ਹੁਣ ਤੁਸੀਂ ਦੇਖੋ ਲੋਕ ਬਾਹਰ ਜਾ ਰਹੇ ਨੇ, ਕੀ ਕੁਛ ਕਰ ਰਹੇ ਨੇ, ਇੱਕ ਉਹ ਮੰਨ ਲਓ ਵੀ ਲਾਈਨ ਹੋ ਗਈ ਬਾਹਰ ਜਾਣ ਦੀ। ਠੀਕ ਆ, ਆਪਾਂ ਉਸ ਤੋਂ ਅਲੱਗ ਆ, ਮੰਨ ਲਓ ਉਹਨੂੰ ਛੱਡਣਾ ਹੈ ਕਿਸੇ ਨਾ ਕਿਸੇ ਹਿਸਾਬ ਨਾਲ। ਇੱਥੇ ਵੀ ਸਭ ਕੁਛ ਹੈ ਪੰਜਾਬ ਦੇ ਵਿੱਚ, ਹੈ ਕੀ ਨਹੀਂ ਤੁਸੀਂ ਦੱਸੋ? ਇਹ ਆਪਾਂ ਨੂੰ ਇਕੱਲਾ ਨੂਣ ਮੁੱਲ ਲੈਣਾ ਪੈਂਦਾ ਹੈ, ਬਾਕੀ ਸਾਰਾ ਕੁਛ ਆਪਣੇ ਘਰ ਦਾ ਹੈ। ਤੇ ਬਟ ਇੰਨਾ ਵੀ ਕਿਸਾਨ ਥੋੜ੍ਹੇ ਜਿਹੇ ਹੋ ਗਏ ਵੀ ਚੀਜ਼ ਮਿਲਣ ਲੱਗ ਪਈ, ਪੈਕਟ ਬੰਦ ਚੀਜ਼ ਤੇ ਜ਼ਿਆਦਾ ਨਿਰਭਰ ਕਰਨ ਲੱਗ ਪਏ। ਇਸ ਵਾਰ ਬਹੁਤ ਕਮਾਈ ਹੋ ਜਾਊਗੀ ਜੀ। ਇਸੇ ਲਈ ਕਿਸਾਨਾਂ ਨੂੰ ਕਹਿੰਦੇ ਆ ਵੀ ਤੁਸੀਂ ਕਿਉਂ ਮੁੱਲ ਲੈ ਰਹੇ ਹੋ, ਤੁਸੀਂ ਤਾਂ ਖੁਦ ਲਾਓ, ਤੁਸੀਂ ਤਾਂ ਆਪਣਾ ਮੰਨ ਲਓ ਵੀ ਆਪਦੇ ਜੋਗੀ ਤਾਂ ਲਾਓ ਨਾ। ਜੋ ਜਿਹਦੇ ਕੋਲੇ ਹੈ ਹੀ ਨਹੀਂ, ਸਿਸਟਮ ਹੀ ਹੈ ਨਹੀਂ, ਉਹਨੇ ਤਾਂ ਮੁੱਲ ਲੈਣੀ ਲੈਣੀ। ਤੁਸੀਂ ਖੁਦ ਤਾਂ ਨਾ ਮੁੱਲ ਲਓ। ਬਸ ਵੀ ਇਹੀ ਕਹਿਣਾ ਚਾਹੁੰਦੇ ਆ ਵੀ ਥੋੜ੍ਹੀ ਲਾ ਲਓ ਤੇ ਪਰ ਆਪਦੇ ਖਾਣ ਜੋਗੀ ਚੀਜ਼ ਹਰੇਕ ਲਾਓ, ਹਰੇਕ ਸਬਜ਼ੀ ਲਾਓ। ਆਪਾਂ ਇਕੱਲੀ ਲਸਣ ਨਹੀਂ ਕਹਿੰਦੇ, ਤੁਸੀਂ ਜੇ ਜੋ ਲਾ ਸਕਦੇ ਹੋ ਲਾਓ। ਛੋਟੇ ਲੈਵਲ ਤੇ ਕਰ ਦਿੰਦਾ, ਜਿਹਨੇ ਮੰਨ ਲਓ ਖੇਤੀ ਕਰਨੀ, ਵੱਡੇ ਲੈਵਲ ਤੇ ਜਦੋਂ ਕਰੂਗਾ ਉਹਨੂੰ ਆਪੇ ਹੀ ਪਤਾ ਲੱਗ ਜਾਊ। ਛੋਟੇ ਲੈਵਲ ਤੇ ਇਹ ਬਾਈ ਜੀ, ਇਹ ਲਸਣ ਦੇ ਹਿਸਾਬ ਨਾਲ ਮੋਟੀ ਲਸਣ ਦਾ ਬੀ ਦੋ ਢਾਈ ਕਿੱਲੋ ਮਰਲੇ ਦਾ ਪੈ ਜਾਂਦਾ। ਠੀਕ ਹੈ ਜੀ। ਤੇ ਜੇ ਮੰਨ ਲਓ ਇਹਦੀ ਕਾਸ਼ਤ ਦੀ ਗੱਲ ਕਰੀਏ ਜੀ, ਉਹ ਐਂ ਆ ਮੰਨ ਲਓ ਵੀ ਇਹ ਵੀਹ ਕਿੱਲੋ ਵੀ ਮਰਲੇ ਦੀ ਨਿਕਲ ਸਕਦੀ, ਪੱਚੀ ਵੀ ਨਿਕਲ ਸਕਦੀ, ਤੀਹ ਵੀ ਨਿਕਲ ਸਕਦੀ। ਉਹ ਆਪਣੀ ਸੰਭਾਈ ਤੇ ਹੈ ਜੀ। ਉਹ ਆਪਣੇ ਮੰਨ ਲਓ ਆਪਾਂ ਖੁਦ ਤੈਅ ਕਰਨਾ ਵੀ ਆਪਾਂ ਫਸਲ ਤੋਂ ਲੈਣਾ ਕੀ ਹੈ। ਠੀਕ ਹੈ ਜੀ, ਫਸਲ ਨੇ ਆਪਾਂ ਨੂੰ ਦੇਣਾ, ਪਰ ਆਪਾਂ ਤੈਅ ਖੁਦ ਕਰਨਾ ਵੀ ਆਪਾਂ ਇਹ ਤੋਂ ਕੀ ਲੈਣਾ। ਬੱਤੀ ਮੰਨ ਲਓ ਵੀ ਤਿੰਨ ਕੁਇੰਟਲ ਵੀ ਦੇ ਕਰੀਬ ਪੈ ਸਕਦਾ ਕਿੱਲੇ ਦਾ ਮੁਨਾਫਾ ਬਾਈ ਜੀ। ਮੰਨ ਲਓ ਹੁਣ ਜਿਵੇਂ ਇਸ ਵਾਰ ਅਸੀਂ ਲਾਈ, ਉਹ ਅਸੀਂ ਚਾਰ ਕਨਾਲ ਲਾਈ ਹੈ, ਸਾਡੀ ਚਾਰ ਲੱਖ ਦੀ ਵੀ ਹੋ ਸਕਦੀ, ਪੰਜ ਦੀ ਵੀ ਹੋ ਸਕਦੀ, ਉਹ ਸਾਡੇ ਤੇ ਡਿਪੈਂਡ ਕਰਦਾ ਜੀ। ਜੇ ਆਪ ਵੇਚਾਂਗੇ ਜ਼ਿਆਦਾ ਜੀ। ਔਰ ਹੁਣ ਮੰਨ ਲਓ ਜੇ ਅਸੀਂ ਖੁਦ ਇਕੱਠੀ ਚੁਕਾਉਣੇ ਜੀ, ਹੋ ਸਕਦਾ ਸਾਨੂੰ ਦੋ ਸੌ ਵੀ ਨਾ ਮਿਲੇ, ਹੋ ਸਕਦਾ ਸਾਨੂੰ ਢਾਈ ਸੌ ਮਿਲੇ। ਠੀਕ ਹੈ, ਹੁਣ ਅਸੀਂ ਚਾਰ ਸੌ ਰੁਪਏ ਕਿੱਲੋ ਦਾ ਰੇਟ ਆ ਮੰਨ ਲਓ, ਠੀਕ ਹੈ, ਜੋ ਬਾਜ਼ਾਰ 'ਚ ਆਲਰੇਡੀ ਚੱਲ ਰਿਹਾ। ਉਹ ਮੰਨ ਲਓ ਤੁਸੀਂ ਇਹ ਵੀ ਦੇਖੋ ਵੀ ਉਹ ਚਿੱਟੀ ਲਸਣ ਹੈ, ਇਹ ਲਾਲ ਲਸਣ ਹੈ, ਜੋ ਦੇਸੀ ਲਸਣ ਆਪਣੀ ਘਰ ਦੀ ਲਸਣ।